ਨੱਬੇ ਸਾਲ ਦੇ ਬਜ਼ੁਰਗ ਮਾਤਾ ਜੀ, ਜਿਨ੍ਹਾਂ ਦਾ ਨਾਮ ਹੈ ਸ਼ਕੁੰਤਲਾ ਦੇਵੀ, ਜਿਹੜੇ ਯੋਗਾ ਕਰਦੇ ਨੇ, ਅੱਜ ਲੋਕਾਂ ਨੂੰ ਕਲਾਸਾਂ ਵੀ ਦਿੰਦੇ ਆ। ਕੋਈ ਸਮਾਂ ਸੀ ਜਿਹੜੇ ਲੋਕ ਮਜ਼ਾਕ ਕਰਦੇ ਸੀ।
ਆਉਂਦੀਆਂ ਹਨ ਤੇ ਯੋਗਾ ਕਰਦੀਆਂ। ਪਹਿਲਾਂ ਤੇ ਉਹ ਘੱਟ ਹੀ ਕਰਦੀਆਂ ਹਨ, ਮਜ਼ਾਕ ਹੀ ਕਰਦੀਆਂ ਹਨ, ਪਰ ਲੱਗ ਪਈਆਂ ਹਨ। ਫਿਰ ਉਹਨਾਂ ਦੇ ਕਿਸੇ ਦੇ ਪੰਜ ਕਿੱਲੋ ਵਜਨ ਘਟਿਆ, ਕਿਸੇ ਦਾ ਕਿੰਨਾ।
ਇਹ ਮਾਤਾ ਜੀ ਦੀ ਪਹਿਲੀ ਤਸਵੀਰ ਹੈ, ਤਾਂ ਹੁਣ ਤੇ ਇਹ ਤਸਵੀਰ ਦੇ ਵਿੱਚ ਅੰਤਰ ਦੇਖ ਸਕਦੇ ਹੋ, ਕਿੰਨਾ ਭਾਰਾ ਫੇਸ ਹੈ।
ਇਹ ਨੀਲੀਆਂ ਨੀਲੀਆਂ ਮੇਰੀਆਂ ਬਾਹਾਂ ਹਨ ਇਹ ਜਿਹੜੀਆਂ, ਤੇ ਇਹਨਾਂ ਦੇ ਨਾਲ ਜ਼ਖਮ ਜਿਹੜੇ ਹੋ ਜਾਂਦੇ ਹਨ ਮੇਰੇ, ਠੀਕ ਨਹੀਂ ਹਨ ਹੁੰਦੇ।
ਜੀ। ਓਕੇ।
ਤੇ ਅੱਖਾਂ ਦੇ ਲੈਂਸ ਪਵਾਏ ਹਨ ਤੇ ਰੜਕ ਨਹੀਂ ਜਾਂਦੀ।
ਹੂੰ ਜੀ।
ਪਰ ਜਦੋਂ ਮੈਂ ਇਹ ਸਵਾਮੀ ਜੀ ਦਾ ਯੋਗ ਵੇਖਿਆ ਤੇ ਇਹ ਕਰਨ ਲੱਗੀ ਤੇ ਸਹੀ ਸਹੀ ਮੇਰੀ ਰੜਕ ਵੀ ਸਹੀ ਹੋ ਗਈ, ਮੇਰੀ ਨਜ਼ਰ ਵੀ ਸਹੀ ਹੋ ਗਈ, ਐਨਕਾਂ ਵੀ ਮੇਰੀਆਂ ਜਿਹੜੀਆਂ ਹਨ ਉਹ ਵੀ ਲੱਥ ਗਈਆਂ। ਤੇ ਮੈਨੂੰ ਘਰਦਿਆਂ ਨੇ ਵੀ ਆਖਣਾ, ਰਾਜਕੁਮਾਰ ਡਾਕਟਰ, ਤੂੰ ਤਾਂ ਬਹੁਤਾ ਯੋਗਾ ਕਰਦੀ ਰਹਿੰਦੀ, ਤੂੰ ਤੇ ਪਾਗਲ ਹੀ ਹੋ ਗਈ। ਮੈਂ ਆਖਣਾ, ਆਖੀ ਜਾਓ ਪਾਗਲ, ਮੈਂ ਤੁਹਾਡੇ ਆਖਣ ਨਾਲ ਪਾਗਲ ਨਹੀਂ ਹੋ।
ਕਿੰਨਾ ਵਜਨ ਸੀ ਪਹਿਲਾਂ ਤੇ ਹੁਣ ਕਿੰਨਾ ਵਜਨ ਹੈ?
ਪਹਿਲਾਂ ਇੱਕ ਸੌ ਤੇ ਵੀਹ ਕਿੱਲੋ ਇੰਨਾ ਕੁ ਹੈ ਸੀ, ਹੁਣ ਤੇ ਚਾਲੀ ਪੰਤਾਲੀ ਕਿੱਲੋ ਹੈ।
ਅੱਛਾ, ਤੇ ਹੁਣ ਕਿੰਨਾ?
ਜਦੋਂ ਮੈਂ ਲੰਮੇ ਸਾਹ ਹੌਲੀ ਹੌਲੀ ਕਰਨਾ, ਬਹੁਤਾ ਤੇਜ਼ ਨਹੀਂ ਹਾਂ ਕਰਦੀ, ਹੌਲੀ ਹੌਲੀ ਕਰਨਾ ਹੈਂ, ਉਹ ਕਰਦਿਆਂ ਕਰਦਿਆਂ ਮੇਰੀ ਸਾਰੀਆਂ ਬਿਮਾਰੀਆਂ ਨਿਕਲ ਗਈਆਂ।
ਤੁਸੀਂ ਬੰਬੇ ਵੀ ਹੋ ਕੇ ਆਏ ਜੇ, ਉੱਥੇ ਵੀ ਬੜਾ ਪਿਆਰ ਮਿਲਿਆ ਤੁਹਾਨੂੰ।
ਮੈਂ ਜਦੋਂ ਆਸਣ ਕੀਤਾ, ਹੁਣ ਮੇਰੇ ਪੈਰਾਂ ਨੂੰ ਆਖਣੇ ਤੇ ਮਾਤਾ ਤੂੰ ਤੇ ਪਿੱਛੇ ਵੀ ਨਮਸਤੇ ਕਰ ਲੈਂਦੀ।
ਦੋਸਤੋ, ਇਹ 'ਚ ਕੋਈ ਸ਼ੱਕ ਨਹੀਂ ਆ, ਜੇ ਤੰਦਰੁਸਤ ਰਹਿਣਾ ਹੈ, ਜੇ ਆਪਣੇ ਸਰੀਰ ਨੂੰ ਐਕਟਿਵ ਰੱਖਣਾ ਹੈ, ਤੇ ਤੁਹਾਨੂੰ ਆਪਣੇ ਸਰੀਰ ਦੇ ਵਾਸਤੇ ਕੁਝ ਸਮਾਂ ਕੱਢਣਾ ਪਏਗਾ, ਯਾਨੀ ਕਿ ਐਕਸਰਸਾਈਜ਼ ਲਗਾਉਣੀ ਪਏਗੀ। ਐਕਸਰਸਾਈਜ਼ ਕਰੋਗੇ ਤਾਂ ਤੁਹਾਡਾ ਸਰੀਰ ਬਿਲਕੁਲ ਕਾਇਮ ਰਹੇਗਾ। ਇਸ ਚੀਜ਼ ਨੂੰ ਸਾਬਤ ਕੀਤਾ ਹੈ ਅੰਮ੍ਰਿਤਸਰ ਦੇ ਰਹਿਣ ਵਾਲੇ ਨੱਬੇ ਸਾਲ ਦੇ ਬਜ਼ੁਰਗ ਮਾਤਾ ਜੀ, ਜਿਨ੍ਹਾਂ ਦਾ ਨਾਮ ਹੈ ਸ਼ਕੁੰਤਲਾ ਦੇਵੀ, ਜਿਹੜੇ ਯੋਗਾ ਕਰਦੇ ਨੇ, ਅੱਜ ਲੋਕਾਂ ਨੂੰ ਕਲਾਸਾਂ ਵੀ ਦਿੰਦੇ ਆ। ਕੋਈ ਸਮਾਂ ਸੀ ਜਿਹੜੇ ਲੋਕ ਮਜ਼ਾਕ ਕਰਦੇ ਸੀ, ਤਾਂ ਅੱਜ ਉਹੀ ਲੋਕ ਕਲਾਸਾਂ ਲੈਣ ਵਾਸਤੇ ਆਉਂਦੇ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਜੀ? ਜਿਸ ਤਰ੍ਹਾਂ ਮੈਂ ਦੱਸਦਾ ਪਿਆ ਕਿ ਕੋਈ ਸਮਾਂ ਸੀ ਤੁਹਾਨੂੰ ਮਜ਼ਾਕ ਕਰਦੇ ਸੀ ਕਿ ਕੀ ਕਰਦੇ ਪਏ ਹੋ, ਤੇ ਅੱਜ ਉਹੀ ਲੋਕ ਕਲਾਸਾਂ ਲੈਣ ਵਾਸਤੇ ਆਉਂਦੇ ਆ ਤੰਦਰੁਸਤੀ ਵਾਸਤੇ।
ਯੋਗ ਪੁੱਛਦੇ ਨੇ ਕਿ ਯੋਗਾ ਕਿਸ ਕਿਸ ਤਰ੍ਹਾਂ, ਫਿਰ ਉਹਨਾਂ ਨੂੰ ਦੱਸੀਦਾ ਇੰਝ ਜੋ ਯੋਗਾ ਕਰੋ।
ਹੂੰ
ਫਿਰ ਇਹ ਗਲੀ ਮੁਹੱਲੇ ਮੈਂ ਲੋਕਾਂ ਦੇ ਬੂਹੇ ਖੜਕਾਉਂਦੀ ਹਾਂ, ਆਉਂਦੀਆਂ ਹਨ ਤੇ ਯੋਗਾ ਕਰਦੀਆਂ। ਪਹਿਲਾਂ ਤਾਂ ਉਹ ਘੱਟ ਹੀ ਕਰਦੀਆਂ ਹਨ, ਮਜ਼ਾਕ ਹੀ ਕਰਦੀਆਂ ਹਨ, ਪਰ ਲੱਗ ਪਈਆਂ ਹਨ ਆਉਣ।
ਜੀ ਜੀ ਜੀ।
ਫਿਰ ਉਹਨਾਂ ਦੇ ਕਿਸੇ ਦੇ ਪੰਜ ਕਿੱਲੋ ਵਜਨ ਘਟਿਆ, ਕਿਸੇ ਦਾ ਕਿੰਨਾ, ਉਹ ਕਰਦੀਆਂ ਨੇ। ਹੁਣ ਵੀ ਉਹ ਆਪਣੇ ਘਰ ਵਿੱਚ ਕਰਦੀਆਂ ਪਈਆਂ ਨੇ।
ਹੂੰ ਹੂੰ
ਹਾਂ, ਤੇ ਉਹ ਆਪਣੇ ਤੰਦਰੁਸਤ ਨੇ।
ਯਾਨੀ ਕਿ ਪਹਿਲਾਂ ਤੁਹਾਨੂੰ ਬੂਹਾ ਖੜਕਾ ਕੇ ਲੋਕਾਂ ਦਾ ਆਪਣੇ ਵੱਲ ਲਿਆਉਣਾ ਪੈਂਦਾ ਸੀ ਕਿ ਯੋਗਾ ਕਰੋ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਸੀਂ ਇਸ ਚੀਜ਼ ਨਾਲ ਜੋੜਨਾ ਚਾਹੁੰਦੇ ਸੀ, ਪਰ ਲੋਕ ਜੋੜ ਕੇ ਰਾਜੀ ਨਹੀਂ ਸੀ।
ਹਾਂ
ਅੱਜ ਲੋਕ ਆਪ ਹੀ ਕਹਿੰਦੇ ਪਏ ਆ।
ਹਾਂ, ਮਤਲਬ ਮੈਨੂੰ ਇਹ ਹੀ ਕਿ ਮੈਂ ਠੀਕ ਹੋਈ ਹਾਂ ਤੇ ਸਾਡਾ ਆਸ ਪਾਸ ਜਿਹੜਾ ਯੋਗ ਕਰਨ ਤੇ ਇਹ ਵੀ ਤੰਦਰੁਸਤ ਰਹਿਣ, ਮੇਰੇ ਇਹ ਮਨ ਦੀ ਖਾਹਿਸ਼ ਸੀ।
ਜੀ ਜੀ ਜੀ। ਹੂੰ ਹੂੰ
ਪਰ ਇਹਨਾਂ ਨੂੰ ਲੋਕਾਂ ਨੂੰ ਨਹੀਂ ਸੀ ਇੰਨੀ ਸਮਝ, ਪਰ ਫਿਰ ਲੱਗ ਪਏ ਨਾ ਥੋੜ੍ਹਾ ਥੋੜ੍ਹਾ ਆਉਣ ਲੱਗ ਪਈਆਂ ਹਨ। ਪਰ ਇਹਨਾਂ ਸਾਡੀ ਗਲੀ ਨੂੰ ਮਤਲਬ ਇਹ ਯੋਗਾ ਆਇਆ ਇੱਥੇ, ਹੁਣ ਬੱਚੇ ਵੀ, ਬੱਚਿਆਂ ਦੀ ਕਲਾਸ ਲਾਈ ਸੀ ਤੇ ਉਹਨਾਂ ਨੂੰ ਵੀ ਕਰਾਇਆ।
ਜੀ ਜੀ ਜੀ
ਫਿਰ ਸਿਆਣਿਆਂ ਦੀ ਕਲਾਸ ਲਾਉਂਦੇ ਹਾਂ, ਉਹਨਾਂ ਨੂੰ ਵੀ ਠੀਕ, ਮਤਲਬ ਕਿੰਨਾ ਕਿੰਨਾ ਵਜਨ ਘਟਿਆ।
ਹੂੰ
ਉਹ ਕਰਦੀਆਂ ਨੇ, ਅਜੇ ਵੀ ਕਰਦੀਆਂ ਨੇ। ਹਾਂ,
ਜਦੋਂ ਜ਼ਿੰਦਗੀ 'ਚ ਬਦਲਾਅ ਆਣਾ ਹੋਵੇ, ਕੋਈ ਨਾ ਕੋਈ ਘਟਨਾ ਜਾਂ ਫਿਰ ਕੋਈ ਐਸੀ ਪਲ ਆਏ ਹੁੰਦੇ ਨੇ ਜਿਹੜੇ ਜ਼ਿੰਦਗੀ 'ਚ ਬਦਲਾਅ ਲੈ ਆਉਂਦੇ ਨੇ। ਤੁਹਾਡੀ ਜੇ ਅਸੀਂ ਪਹਿਲੇ ਦੀ ਤਸਵੀਰ ਦੇਖੀ, ਉਹ ਮੈਂ ਤਸਵੀਰ ਵੀ ਜ਼ਰੂਰ ਆਪਣਾ ਕੈਮਰਾਮੈਨ ਨੂੰ ਕਹਾਂਗਾ ਦਿਖਾਈ ਜਾਵੇ ਇੱਕ ਵਾਰ ਤਸਵੀਰ, ਤਾਂ ਉਹ ਤਸਵੀਰ ਕੁਝ ਹੋਰ ਦੱਸਦੀ ਹੈ, ਤਾਂ ਜਦੋਂ ਤੁਸੀਂ ਤੁਹਾਨੂੰ ਹੁਣ ਦੇਖਦੇ ਪਏ ਹੋ, ਤੁਸੀਂ ਕੁਝ ਹੋਰ ਨਜ਼ਰ ਆਉਂਦੇ। ਕੀ ਬਦਲਾਅ ਆਇਆ ਸੀ ਜਦੋਂ, ਕੀ ਹੋਇਆ ਕੀ ਸੀ ਉਦੋਂ?
ਹੋਇਆ ਇਹ ਸੀ ਕਿ ਮੈਂ ਬਿਮਾਰ ਰਹਿੰਦੀ ਹਾਂ ਬੇਟਾ।
ਜੀ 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 ਆ ਇੱਕ ਵਾਰ ਆਹ ਦੇਖੋ, ਤਸਵੀਰ ਹੈ ਮਾਤਾ ਜੀ ਦੀ, ਪਹਿਲੀ ਤਸਵੀਰ ਹੈ, ਤਾਂ ਹੁਣ ਤੇ ਇਹ ਤਸਵੀਰ ਦੇ ਵਿੱਚ ਅੰਤਰ ਦੇਖ ਸਕਦੇ ਹੋ, ਕਿੰਨਾ ਭਾਰਾ ਫੇਸ ਹੈ।
ਐ ਇਹ ਨੀਲੀਆਂ ਨੀਲੀਆਂ ਮੇਰੀਆਂ ਬਾਹਾਂ ਹਨ, ਇਹ ਜਿਹੜੀਆਂ, ਹੂੰ ਤੇ ਇਹਨਾਂ ਦੇ ਨਾਲ ਜ਼ਖਮ ਜਿਹੜੇ ਹੋ ਜਾਂਦੇ ਹਨ ਮੇਰੇ, ਠੀਕ ਨਹੀਂ ਹਨ ਹੁੰਦੇ।
ਹੂੰ ਜੀ, ਓਕੇ।
ਤੇ ਅੱਖਾਂ ਦੇ ਲੈਂਸ ਪਵਾਏ ਹਨ ਤੇ ਰੜਕ ਨਹੀਂ ਸੀ ਜਾਂਦੀ।
ਹੂੰ ਹੂੰ ਜੀ।
ਪਰ ਜਦੋਂ ਮੈਂ ਇਹ ਸਵਾਮੀ ਜੀ ਦਾ ਯੋਗ ਵੇਖਿਆ ਤੇ ਇਹ ਕਰਨ ਲੱਗੀ ਤੇ ਸਹੀ ਸਹੀ ਮੇਰੀ ਰੜਕ ਵੀ ਸਹੀ ਹੋ ਗਈ, ਮੇਰੀ ਨਜ਼ਰ ਵੀ ਸਹੀ ਹੋ ਗਈ, ਐਨਕਾਂ ਵੀ ਮੇਰੀਆਂ ਜਿਹੜੀਆਂ ਹਨ ਉਹ ਵੀ ਲੱਥ ਗਈਆਂ ਹੈ ਯੋਗ ਦੇ ਨਾਲ।
ਹੂੰ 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 ਯਾਨੀ ਕਿ ਇਹ ਜਦੋਂ ਤੁਹਾਡੀ ਹਾਲਤ ਇਸ ਤਰ੍ਹਾਂ ਦੀ ਹੋਈ, ਉਸ ਤੋਂ ਬਾਅਦ ਹੀ ਯੋਗ ਸੋਚਿਆ ਕਿ ਯੋਗ ਕਰਾਂ ਮੈਂ, ਹਨਾ?
ਹਾਂ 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 ਹਾਂ, ਯੋਗ ਕਰਾਂ। ਉਹ
ਕਿਸੇ ਨੇ ਕਿਹਾ ਸੀ ਕਿ ਜਾਂ ਫਿਰ ਦੇਖਦੇ ਦੇਖਦੇ ਤੁਹਾਡੇ ਮਨ ਚ ਆਇਆ ਕਿ ਯੋਗ ਕਰਨਾ ਚਾਹੀਦਾ?
ਨਹੀਂ, ਮੈਨੂੰ ਰਾਜ ਕੁਮਾਰ ਮੇਰਾ ਜਿਹੜਾ ਉਹ ਤਰਨ ਤਾਰਨ ਡਿਊਟੀ ਕਰਦਾ, ਉੱਥੇ ਕਿਸੇ ਨੇ ਦੱਸਿਆ ਸੀ ਕਿ ਇੱਕ ਸਵਾਮੀ ਜੀ ਆਉਂਦਾ ਕਿ ਉਹ ਯੋਗ ਕਰਾਉਂਦਾ, ਜਿਹੜੇ ਮੋਟੇ ਨੂੰ ਪਤਲੇ ਹੋ ਜਾਂਦੇ ਨੇ, ਜਿਹੜੇ ਪਤਲੇ ਨੇ ਉਹ ਠੀਕ ਠਾਕ ਹੋ ਜਾਂਦੇ ਨੇ।
ਜੀ। ਹੂੰ
ਉਹਨਾਂ ਆਣ ਕੇ ਦੱਸਿਆ, ਅਸੀਂ ਸਾਰੇ ਟੱਬਰ ਜਿਹੜਾ ਨਾ ਟੈਲੀਵਿਜ਼ਨ ਲਾ ਲਿਆ ਤੇ ਸਵਾਮੀ ਜੀ ਆ ਗਏ। ਅਸੀਂ ਸਾਰੇ ਟੱਬਰ ਲੱਗ ਪਏ ਯੋਗਾ ਕਰਨ। ਇਹਨਾਂ ਤੇ ਮਾੜਾ ਮੋਟਾ ਕਰਨਾ, ਫਿਰ ਮੈਂ ਬਹੁਤਾ ਕਰਦਿਆਂ ਰਹਿਣਾ ਤੇ ਮੈਨੂੰ ਘਰਦਿਆਂ ਨੇ ਵੀ ਆਖਣਾ, ਰਾਜ ਕੁਮਾਰ ਨੇ ਆਖਣਾ, ਤੂੰ ਤਾਂ ਬਹੁਤਾ ਯੋਗਾ ਕਰਦੀ ਰਹਿੰਦੀ, ਤੂੰ ਤਾਂ ਪਾਗਲ ਹੀ ਹੋ ਗਈ।
ਹੂੰ ਹੂੰ
ਮੈਂ ਆਖਣਾ, ਆਖੀ ਜਾਓ ਪਾਗਲ, ਮੈਂ ਤੁਹਾਡੇ ਆਖਣ ਨਾਲ ਪਾਗਲ ਨਹੀਂ ਹੋ ਚੱਲੀ। ਹੈਂ, ਮੈਂ ਆਪਣੇ ਮਸਤ ਹੋ ਕੇ ਕਰਦੇ ਰਹਿਣਾ।
ਜੀ।
ਮੈਨੂੰ ਕੰਮ ਕੋਈ ਨਹੀਂ ਸੀ। ਹਾਂ, ਵਹੁਟੀਆਂ ਹਨ, ਰੋਟੀ ਪਾਣੀ ਬਣਾਉਂਦੀਆਂ ਹਨ, ਕੱਪੜਾ ਲੱਤਾ ਉਹਨਾਂ ਹੀ ਸਾਰਾ ਕੋਈ ਘਰ ਦਾ ਕਰਨਾ ਤੇ ਮੈਨੂੰ ਕੋਈ ਕੰਮ ਨਹੀਂ, ਮੈਂ ਸਿਰਫ ਯੋਗ ਵਾਲੀ ਹੈਂ, ਯੋਗਾ ਹੀ ਕਰਨਾ।
ਹੂੰ ਯੋਗਾ ਕਰਨਾ ਬਸ।
ਦੁਪਹਿਰੀ ਵੀ, ਸ਼ਾਮੀ, ਜਦੋਂ ਸਮਝਣਾ ਭੁੱਖ ਲੱਗੀ ਪਾਣੀ ਪੀ ਲੈਣਾ, ਗਰਮ ਪਾਣੀ ਪੀਂਦੀ ਹਾਂ।
ਹੂੰ
ਗਰਮ ਪਾਣੀ ਨੇ ਫਿਰ ਮੇਰਾ ਵਜ਼ਨ ਘਟਾਇਆ ਸਾਰਾ ਮਹਾਰਾਜ ਦਿਆ ਨਾ।
ਹੂੰ ਹੂੰ ਹੂੰ। ਕਿੰਨਾ ਵਜਨ ਸੀ ਪਹਿਲਾਂ ਤੇ ਹੁਣ ਕਿੰਨਾ ਵਜਨ ਹੈ?
ਪਹਿਲਾਂ ਇੱਕ ਸੌ ਤੇ ਵੀਹ ਕਿੱਲੋ ਇੰਨਾ ਕੁ ਹੈ ਸੀ, ਹਾਂ, ਹੁਣ ਤੇ ਚਾਲੀ ਪੰਤਾਲੀ ਕਿੱਲੋ ਹੈ।
ਅੱਛਾ, ਤੇ ਹੁਣ ਕਿੰਨਾ ਆ? ਕਰੋ ਗੱਲ, ਮਤਲਬ ਕਿ ਇੱਕ ਸੌ ਵੀਹ ਕਿਲੋ ਤੇ ਚਾਲੀ ਪੰਤਾਲੀ ਕਿਲੋ, ਅੱਧੇ ਤੋਂ ਵੀ ਜ਼ਿਆਦਾ, ਡਬਲ ਡਾਤਾ ਸੀ ਕਹਿ ਰਹੇ।
ਹਾਂ ਹਾਂ ਹਾਂ, ਡਬਲ ਦਾ ਹਾਂ।
ਹਾਂ ਹਾਂ ਜੀ।
ਪਾਣੀ ਬੜਾ ਪੀਂਦੀ ਹਾਂ, ਗਰਮੀਆਂ 'ਚ ਗਰਮੀਆਂ ਪਾਣੀ ਪੀਂਦੀ ਹਾਂ। ਹੈਂ, ਫਿਰ ਇੱਕ ਯੋਗ ਜਿਹੜਾ ਉਹ ਮੈਂ ਕਰਦੀ ਰਹਿੰਦੀ ਹਾਂ, ਕਪਾਲ ਭਾਤੀ ਕਰ ਰਹਿਣਾ ਨਾ, ਉਹ ਮੇਰਾ ਪੇਟ ਜਿਹੜਾ ਉਹ ਨਾਲ ਲੱਗ ਗਿਆ, ਸਹੀ ਹੈ, ਸਹੀ ਹੈ ਨਾ।
ਹਾਂ ਹਾਂ ਨਾ ਨਾ ਲੱਗ ਗਿਆ।
ਫਿਰ ਲਚਕ ਬਣ ਗਈ ਮੇਰੀ ਇਸ ਤਰ੍ਹਾਂ।
ਮਾਤਾ ਜੀ, ਬੜੇ ਲੋਕ ਮੇਰੇ ਹਿਸਾਬ ਨਾਲ ਅਹ, ਆਪਣੇ ਮੁਹੱਲੇ ਦੇ ਲੋਕ ਤੇ ਚਲੋ ਹੁਣ ਤੁਹਾਡੇ ਵੱਲ ਆਉਣਾ ਸ਼ੁਰੂ ਹੋ ਹੀ ਚੁੱਕੇ ਨੇ, ਪਰ ਬੜੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਤੁਹਾਨੂੰ ਮਿਲਦੇ ਨੇ, ਤਾਂ ਕਿਸ ਤਰੀਕੇ ਨਾਲ ਰਿਐਕਟ ਕਰਦੇ ਹੋ ਜਦੋਂ ਮਿਲਦੇ ਆ ਤੁਹਾਨੂੰ, ਕਿਸ ਤਰੀਕੇ ਨਾਲ ਉਹ ਮਿਲਦੇ ਤੁਹਾਨੂੰ?
ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦੀ ਹਾਂ।
ਹੂੰ
ਹੁਣ ਬਾਹਰੋਂ ਲੋਕੀ ਫੋਨ ਕਰਦੇ ਨੇ, ਮਾਤਾ ਸਾਨੂੰ ਇਹ ਬਿਮਾਰੀ, ਉਹਦੀ ਮਤਲਬ ਅਸੀਂ ਕਹਿ ਪਾ ਦਿੰਦੇ ਹਾਂ।
ਹੂੰ
ਜਿਹੜਾ ਉਹ ਬਿਮਾਰੀ ਦੱਸਦੇ ਨੇ ਰਾਜ ਕੁਮਾਰ, ਉਹ ਆਉਂਦਾ ਕਿ ਇਹ ਬਿਮਾਰੀ ਆ, ਤਾਂ ਵੀਡੀਓ ਬਣਾ ਦਿੰਦੇ ਹਾਂ। ਉਹ ਸਾਡਾ ਰਾਜ ਕੁਮਾਰ ਜਿਹੜਾ ਮੇਰਾ ਕਾਕਾ, ਉਹ ਪਾ ਦਿੰਦਾ ਤੇ ਉਹ ਬੜੇ ਲੋਕੀ ਖੁਸ਼ ਹੁੰਦੇ ਨੇ।
ਹੂੰ
ਫਿਰ ਆਪਣਾ ਭੇਜ ਦਿੰਦੇ।
ਅੱਛਾ, ਵੀਡੀਓ ਬਣਾ ਕੇ ਤੇ ਉਹਨਾਂ ਨੂੰ ਭੇਜ ਦਿੰਦੇ ਤੇ ਉਹ ਜਦ ਕਰਦੇ ਨੇ ਤੇ ਸਹੀ ਹੋ ਜਾਂਦੇ ਨੇ।
ਹਾਂ ਹਾਂ, ਉਹਨਾਂ ਨੂੰ ਫ- ਫਰਕ ਪੈਂਦਾ, ਫਿਰ ਬ- ਬੜਾ ਧੰਨਵਾਦ ਕਰਦੇ ਨੇ, ਬੜੇ ਸ਼ੁਕਰਗੁਜ਼ਾਰ ਕਰਦੇ ਨੇ। ਫਿਰ ਮੇਰੇ ਕੋਲ ਆਉਂਦੇ ਨੇ, ਫੋਨ ਵੀ ਕਰਦੇ ਨੇ, ਬਾਹਰੋਂ ਕਰਦੇ ਨੇ, ਬਾਹਰ ਦੇ ਮੁਲਕੋਂ ਬੜੇ ਲੋਕੀ ਆਉਂਦੇ ਨੇ ਅਤੇ ਉਹਨਾਂ ਨੇ ਫੋਨ ਕਰਨਾ ਅਤੇ ਘਰ ਜਿਹੜੇ ਲਾਗੇ ਨੂੰ ਉਹ ਘਰ ਵੀ ਆ ਜਾਂਦੇ ਨੇ।
ਹੂੰ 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 ਕੁੱਲ ਕਿੰਨਾ ਸਮਾਂ ਹੋ ਚੁੱਕਿਆ ਤੁਹਾਨੂੰ ਯੋਗਾ ਕਰਦੇ?
ਮੈਨੂੰ ਕਾਫੀ ਦੇਰ ਹੋ ਗਈ ਹੈ। ਜਦੋਂ ਸਵਾਮੀ ਜੀ ਇੱਥੇ ਆਏ ਹਨ, ਮੈਂ ਉਦੋਂ ਬਿਮਾਰੀਆਂ ਕੱਢ ਲਈਆਂ ਹਨ।
ਅੱਛਾ।
ਅਰਜੀਤ ਵੀ ਹੁਣ ਜਿਹੜਾ ਸੀ ਨਾ, ਅਤੇ ਉੱਥੇ ਆਏ ਹਨ, ਉਦੋਂ ਮੈਂ ਬਿਮਾਰੀਆਂ ਕੱਢ ਲਈਆਂ, ਮੇਰੀ ਪੱਥਰੀ ਨਹੀਂ ਨਿਕਲੀ।
ਹੂੰ ਹੂੰ ਅੱਛਾ।
ਪੱਥਰੀ ਮੇਰੀ ਜਿਹੜੀ ਉਹ ਮੈਨੂੰ ਲੋਕੀ ਆਉਂਦੇ ਹਨ, ਨਹੀਂ ਪੱਥਰੀ ਨਿਕਲਦੀ ਨਹੀਂ, ਜੇ ਮੈਂ ਸਵਾਮੀ ਜੀ ਕੋਲ ਜਾਂਦੀ ਤਾਂ ਮੇਰੀ ਪੱਥਰੀ ਵੀ ਨਿਕਲ ਜਾਣੀ ਸੀ। ਪਰ ਉਦੋਂ ਲੋਕੀ ਆਂਦੇ ਹਨ, ਨਹੀਂ ਇਹਦੇ ਆਪਰੇਸ਼ਨ ਕਰਾਉਣੇ ਪੈਣਾ।
ਜੀ।
ਉਹ ਮੈਂ ਆਪਰੇਸ਼ਨ ਕਰਾ ਕੇ ਪੱਥਰੀ ਕੱਢੀ। ਉਦੋਂ ਡਾਕਟਰ ਆਂਦਾ ਸੀ, ਆਪਰੇਸ਼ਨ ਕਰਾ ਕੇ ਆਂਦਾ ਸੀ ਡਾਕਟਰ ਕਿ ਇਹਦੀ ਸੇਵਾ ਹੀ।
ਹੂੰ ਹੂੰ
ਮੇਰੇ ਕੋਲ ਮਤਲਬ ਜਿਹੜਾ ਸੀ ਨਾ, ਮੈਂ ਚੰਗੀ ਭਲੀ ਗਈ ਅਤੇ ਉਹਦੇ ਵਿੱਚ ਮੈਨੂੰ ਪਿੰਜਰਾ ਪਿੰਜਰਾ ਉਹਨਾਂ ਕਰ ਦਿੱਤਾ। ਹੈਂ, ਪਤਾ ਨਹੀਂ ਉਹ ਆਪਰੇਸ਼ਨ ਕਿਸ ਤਰ੍ਹਾਂ ਉਹਨਾਂ ਕੀਤਾ।
ਅੱਛਾ। ਹੂੰ
ਫਿਰ ਉਹਨਾਂ ਰਾਜਕੁਮਾਰ ਨੂੰ ਆਂਦੇ, ਵਹੁਟੀ ਨੂੰ ਆਂਦੇ ਨੇ, ਇਹਦੀ ਸੇਵਾ ਹੀ। ਪਰ ਮੈਂ ਸਹੀ ਸਹੀ ਜਦੋਂ ਮੈਂ ਲੰਮੇ ਸਾਹ ਹੌਲੀ ਹੌਲੀ ਕਰਨਾ, ਬਹੁਤਾ ਤੇਜ਼ ਨਹੀਂ ਹਾਂ ਕਰਦੀ, ਹੌਲੀ ਹੌਲੀ ਕਰਨਾ।
ਅੱਛਾ।
ਹੈਂ, ਉਹ ਕਰਦਿਆਂ ਕਰਦਿਆਂ ਮੇਰੀ ਸਾਰੀਆਂ ਬਿਮਾਰੀਆਂ ਨਿਕਲ ਗਈਆਂ।
ਹੂੰ
ਜਦੋਂ ਲੰਮਾ ਸਾਹ ਜਿਹੜਾ ਲੈਂਦੇ ਹਾਂ ਨਾ ਅਸੀਂ, ਕੁਦਰਤੀ ਸ਼ਕਤੀ ਜਿਹੜੀ ਹੈ ਨਾ, ਵਾਹਿਗੁਰੂ ਦੀ ਸ਼ਕਤੀ, ਉਹ ਸਾਡੇ ਅੰਦਰ ਪ੍ਰਵੇਸ਼ ਹੁੰਦੀ, ਪੰਜ ਤੱਤ ਅੰਦਰ ਜਾਂਦੀ ਅਤੇ ਬਾਹਰ ਸਾਡੀ ਬਿਮਾਰੀ ਕੱਢਦੀ।
ਜੀ ਜੀ ਹੂੰ
ਹਾਂ, ਜਦੋਂ ਇਹ ਸਾਨੂੰ ਵਿਸ਼ਵਾਸ ਹੋ ਗਿਆ, ਲਗਜੀ ਹੈ ਕਦੇ ਸ਼ਰਤੀ ਇਲਾਜ ਲੱਗਦੀ ਹੈ, ਉਹ ਲੰਮੇ ਸਾਹ ਲਈ ਜਾਏ, ਲੰਮਾ ਪਿਆ ਹੀ ਲਈ ਜਾਏ, ਉਹਦੀ ਲਗਜੀ ਬਿਲਕੁਲ ਠੀਕ ਹੋਈ ਹੈ।
ਕੀ ਹੁੰਦੀ ਕਪਾਲਭਾਤੀ, ਕਿਸ ਤਰ੍ਹਾਂ ਕਰੀਦੀ?
ਕਪਾਲਭਾਤੀ ਆ,
ਜੀ ਬਿਲਕੁਲ, ਦਿਖਾਓ ਤੁਸੀਂ ਜੀ। ਤੇ ਪੇਟ ਨੂੰ ਝਟਕਾ ਮਾਰਨਾ, ਬਿਲਕੁਲ।
ਧਿਆਨ ਇੱਥੇ ਰੱਖਣਾ, ਪਰ ਉਹ ਨਾਮ ਦੀ ਸ਼ਕਤੀ ਜਿਹੜੀ ਹੈ ਨਾ, ਓਮ ਦਾ ਵਿਚਾਰਨ ਕਰ ਲਓ, ਵਾਹਿਗੁਰੂ ਦਾ ਵਿਚਾਰ ਰੱਖ ਲਓ, ਉਹ ਮਨ ਵਿੱਚ ਉਹਦਾ ਵਿਚਾਰ ਹੀ ਰੱਖਣਾ, ਉਹਦਾ ਆਪਣੇ ਆਪ ਹੀ ਅੰਦਰ ਜਿਹੜੀ ਤੋਂ ਹੈਂ ਜਿਹੜੀ ਨਾਭੀ ਹੈ ਨਾ, ਉਹ ਆਪਣੇ ਆਪ ਹੀ ਨਾਮ ਭਜਨ ਕਰੀ ਜਾਂਦੀ ਹੈ।
ਹੂੰ ਜੋ ਮਰਜ਼ੀ ਜੀ। ਓਕੇ।
ਸ਼ਕਤੀ ਹੁੰਦੀ, ਉਹ ਸ਼ਕਤੀ ਜਿਹੜੀ ਸਾਡੇ ਅੰਦਰ ਪ੍ਰਵੇਸ਼ ਹੁੰਦੀ ਹੈ ਅਤੇ ਬਾਹਰ ਸਾਡੀ ਬਿਮਾਰੀ ਨਿਕਲ ਜਾਂਦੀ ਹੈ।
ਤਾਂ ਤਾਂ ਤੁਹਾਡੀਆਂ ਕੁਝ ਵੀਡੀਓ ਵੇਖੀਆਂ, ਬਾਲੀਵੁੱਡ ਐਕਟਰ ਜਿਹੜੇ ਨੇ ਉਹ ਵੀ, ਤੁਸੀਂ ਬੰਬੇ ਵੀ ਹੋ ਕੇ ਆਏ ਜੇ, ਉੱਥੇ ਵੀ ਬੜਾ ਪਿਆਰ ਮਿਲਿਆ ਤੁਹਾਨੂੰ, ਸਤਿਕਾਰ ਮਿਲਿਆ।
ਹਾਂਜੀ ਹਾਂ, ਬਹੁਤ ਉਹਨਾਂ ਵੀ ਹੈਂ ਸਾਨੂੰ ਸੱਦਿਆ ਹੀ ਗਏ।
ਅੱਛਾ।
ਹੈਂ, ਫਿਰ ਉੱਥੇ ਬੜੇ ਖੁਸ਼ ਹੋਏ ਹਨ ਅਤੇ ਵੇਖ ਕੇ ਜਦੋਂ ਯੋਗਾ ਕਰਕੇ ਦੱਸਿਆ, ਫਿਰ ਤੋਂ ਇੰਝ ਹਨ ਕਿ ਤਾੜੀਆਂ ਮਾਰੀਆਂ।
ਅੱਛਾ।
ਉਹ ਤੇ ਮੈਂ ਜਦੋਂ ਆਸਣ ਕੀਤਾ, ਹੁਣ ਮੇਰੇ ਪੈਰਾਂ ਨੂੰ ਆਖਣੇ ਤੇ ਮਾਤਾ ਤੂੰ ਤੇ ਪਿੱਛੇ ਵੀ ਨਮਸਤੇ ਕਰ ਲੈਂਦੀ ਹੈ। ਉਹਨਾਂ ਬੜੀ ਕਿਰਪਾ ਰਹੀ, ਦਇਆ ਰਹੀ ਉਹਨਾਂ ਦੀ।
ਮੈਂ ਪੂਰਾ ਸਤਿਕਾਰ ਦਿੱਤਾ ਗਿਆ ਉਹਨਾਂ ਵੱਲੋਂ, ਹਨਾ?
ਹਾਂ ਹਾਂ, ਬਹੁਤ ਹੀ ਬਹੁਤ ਖੁਸ਼ ਹੋਏ।
ਬਾਰਡਰ ਤੇ ਦੌੜ ਵੀ ਲਗਾਤੀ ਸੀ ਇੱਕ ਵਾਰੀ ਦੀ, ਅੱਗੇ ਨਿਕਲ ਕੇ ਸੀ ਦੌੜ ਤੇ, ਹਨਾ, ਬਾਰਡਰ ਤੇ।
ਹਾਂਜੀ ਹਾਂ ਹਾਂ, ਉਹ ਮੈਨੂੰ ਆਂਦੇ ਨੇ, ਵਾਹਵਾ ਦੇਰ ਵਾਹਵਾ ਟਾਈਮ ਦੀ ਗੱਲ ਹੈ, ਆਂਦੇ ਨੇ ਕਿ ਤੂੰ ਵੀ ਮਾਤਾ ਦੌੜ ਮੈਂ ਲੈ ਲਿਆ ਝੰਡਾ ਤੇ ਮੈਂ ਦੌੜ ਪਈ ਤੇ ਉਹਦੇ ਨਾਲ ਕੁੜੀਆਂ ਜਿਹੜੀਆਂ ਉਹ ਮਗਰ ਰਹਿ ਗਈਆਂ, ਮੈਂ ਅੱਗੇ ਹੋ ਗਈ।
ਹੂੰ।
ਫਿਰ ਸਭਨਾਂ ਨੇ ਤਾੜੀਆਂ ਮਾਰੀਆਂ ਉਹਨਾਂ ਦੀ ਬੜੇ ਬੱਚੇ।
ਦਿਲ ਨੂੰ ਖੁਸ਼ੀ ਮਿਲਦੀ ਹੈ ਜਦੋਂ ਇਸ ਤਰ੍ਹਾਂ ਆਪਣੀ ਜ਼ਿੰਦਗੀ 'ਚ ਵੱਡਾ ਬਦਲਾਅ ਆ ਜਾਵੇ।
ਹਾਂ ਹਾਂ
ਕਜਾ ਮੈਂ ਦੱਸਦੀ ਵੀ ਵਜਨ ਦੇ ਵਿੱਚ ਕਿੰਨਾ ਫਰਕ ਪੈ ਗਿਆ, ਇੱਕ ਵੱਡਾ ਬਦਲਾਅ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ, ਹੈ ਨਾ?
ਹਾਂ, ਮਨ ਤੇ ਖੁਸ਼ ਹੁੰਦਾ ਹੀ ਹੈ ਕਿ ਸ਼ੁਕਰ ਸ਼ੁਕਰ ਉਹਦਾ ਗੁਜ਼ਾਰਨੇ ਆ, ਆਪਣੇ ਆਪਣੀ ਸਾਡੀ ਕੋਈ ਨਹੀਂ, ਜਿੰਨਾ ਮਤਲਬ ਗੁਰੂ ਦੀ ਆਸ਼ੀਰਵਾਦ ਹੁੰਦੀ, ਉਹਦੀ ਆਸ਼ੀਰਵਾਦ ਨਾਲ ਹੀ ਇੱਥੋਂ ਸਿੱਧਾ ਪਹੁੰਚੇ ਹਾਂ ਤੇ ਤਾਂ ਹੀ।
ਹੂੰ। ਜੀ। ਹਾਂ ਹਾਂ। ਉਸ ਤਰੀਕੇ ਨਾਲ ਚੱਲੀ ਜਾਂਦਾ ਵਾ ਜ਼ਿੰਦਗੀ ਵਿੱਚ, ਹੈ ਨਾ ਮਜ਼ਾ।
ਹਾਂ ਹਾਂ।
ਅੱਛਾ, ਹੁਣ ਅ, ਇਲਾਕੇ ਦੇ ਵਿੱਚ ਕਿੰਨੀਆਂ ਕੁ ਬਿਮਾਰੀਆਂ ਬਾਹਰ ਕੱਢ ਦਿੱਤੀਆਂ?
ਕਾਫੀ ਲੋਕਾਂ ਨੇ ਮਤਲਬ ਇਹ ਕਰਦੇ ਨੇ, ਕੋਈ ਕੋਈ ਜਿਹੜਾ ਨਹੀਂ ਕਰਦਾ, ਕਈ ਕਰਦੀਆਂ ਨੇ ਅੰਦਰੋਂ ਆਪਣੇ ਘਰ ਬਹਿ ਕੇ ਕੋਠਿਆਂ 'ਤੇ ਚੜ੍ਹ ਜਾਂਦੀਆਂ ਨੇ, ਉਹ ਕਰਦੀਆਂ ਰਹਿੰਦੀਆਂ ਨੇ ਕੁਛ ਨਾ ਕੁਛ ਅਤੇ ਉਹ ਠੀਕ ਰਹਿੰਦੀਆਂ ਨੇ।
ਹੂੰ। ਅੱਛਾ। ਹਾਂ ਹਾਂ।
ਅਤੇ ਹਾਂ,
ਕਿੰਨੇ ਅ, ਅ, ਕਿੰਨੇ ਕੁ ਲੋਕ ਇਸ ਵੇਲੇ ਤੁਹਾਡੇ ਕੋਲ ਯੋਗਾ ਸਿੱਖਣ ਵਾਸਤੇ ਜਾਂ ਕਰਨ ਵਾਸਤੇ ਆਉਂਦੇ ਨੇ?
ਉਹਦੇ ਮਤਲਬ ਇੱਥੇ ਤੇ ਥੋੜ੍ਹੇ ਜਿਹੇ ਆਉਂਦੇ ਨੇ, ਅਸੀਂ ਔਨਲਾਈਨ ਬਹੁਤ ਕਰਾਉਂਦੇ ਹਾਂ ਕਿ ਹੈਂ, ਅਤੇ ਇੱਥੇ ਵੀ ਆਉਂਦੇ ਹਨ, ਦਸ ਬਾਰਾਂ ਜੀਅ ਆਉਂਦੇ ਹਨ ਅਤੇ ਉਹ ਯੋਗਾ ਕਰਦੀਆਂ ਰਹੀਆਂ ਨੇ ਅਤੇ ਹੁਣ ਔਨਲਾਈਨ ਕਰਾਉਂਦੇ ਹਾਂ।
ਅੱਛਾ। ਹੂੰ ਹੂੰ।
ਅੱਜ ਸਵੇਰੇ ਫਿਰ ਵਕੀਲਣੀ ਆਈ ਸੀ, ਉਹਨੂੰ ਕਰਾਇਆ ਅਤੇ ਬੜੀ ਖੁਸ਼ ਹੁੰਦੀ ਹੈ।
ਹੂੰ ਹੂੰ। ਅ, ਅ, ਮਾਤਾ ਜੀ, ਬੜੀ ਵੱਡੀ ਗੱਲ ਹੈ ਕਿ ਇਸ ਉਮਰ ਦੇ ਵਿੱਚ ਪੂਰੇ ਤੰਦਰੁਸਤ, ਪੂਰੇ ਫਿੱਟ ਰਹਿਣਾ ਬਹੁਤ ਵੱਡੀ ਗੱਲ ਹੈ। ਇਹ ਗੱਲ ਤੇ ਬਿਲਕੁਲ ਕਲੀਅਰ ਹੁੰਦੀ ਪਈ ਕਿ ਤੁਸੀਂ ਯੋਗਾ ਕਰੋਗੇ ਤਾਂ ਤੁਹਾਡਾ ਜ਼ਿੰਦਗੀ ਦਾ ਜਿਹੜਾ ਜੀਣ ਦਾ ਜਿਹੜਾ ਤਰੀਕਾ ਵਾ ਉਹ ਬਦਲ ਜਾਏਗਾ, ਤੁਸੀਂ ਗਾਂਹ ਨਿਕਲ ਜਾਓਗੇ। ਮੈਂ ਦੇਖਦਾ ਪਿਆ ਕਿ ਜਿਹੜੀ ਅ, ਪੰਜਾਬ ਦੇ ਜਿਹੜੇ ਨੌਜਵਾਨ ਨੇ, ਨੌਜਵਾਨ ਕੁੜੀਆਂ ਨੇ, ਉਹਨਾਂ ਕੋਲ ਇੱਕ ਜਾਂ ਦੂਸਰੀ ਮੰਜ਼ਿਲ ਤੱਕ ਚੜ੍ਹਨਾ ਵੀ ਹੋਵੇ ਤਾਂ ਸਭ ਉਹ ਸਹੀ ਹੋ ਜਾਂਦੀ ਹੈ। ਤਾਂ ਤੁਸੀਂ ਇੱਕ ਪਲਾਂ ਦੇ ਵਿੱਚ ਤੀਜੀ ਚੌਥੀ ਮੰਜ਼ਿਲ 'ਤੇ ਚੜ੍ਹ ਜਾਂਦੇ ਜੇ, ਭੱਜ ਕੇ ਪੌੜੀਆਂ ਚੜ੍ਹਦੇ ਹੋ।
ਹਾਂ, ਕੋਈ ਸਾਹ ਨਹੀਂ ਚੜ੍ਹਦਾ, ਬੜਾ ਵਧੀਆ ਸਾਹ ਚੱਲ ਲੈਂਦੀ ਹਾਂ, ਕੋਈ ਨਹੀਂ ਮਤਲਬ ਕੁਛ ਨਹੀਂ ਹੁੰਦਾ, ਸਾਹ ਨਹੀਂ, ਗੋਡੇ ਨਹੀਂ।
ਹੂੰ।
ਨਹੀਂ ਤਾਂ ਪਹਿਲਾਂ ਤਾਂ ਮੇਰੇ ਕੋਲ ਗੋਡੇ ਚੱਲਿਆ ਨਹੀਂ ਜਾਂਦਾ, ਪੌੜੀਆਂ 'ਤੇ ਕਿੱਥੇ ਚੜ੍ਹਨਾ ਸੀ, ਤੁਰਿਆ ਨਹੀਂ ਜਾਂਦਾ, ਇੰਨੀਆਂ ਪਰੇਸ਼ਾਨੀਆਂ ਹਨ ਬਹੁਤ ਹੀ।
ਹੂੰ। ਜੀ। ਹੂੰ ਹੂੰ।
ਇਹ ਤਾਂ ਸਵਾਮੀ ਜੀ ਦੀ ਕਿਰਪਾ ਨਾਲ ਮੈਂ ਇੱਥੋਂ ਸਿੱਧਾ ਪਹੁੰਚੀ ਹਾਂ।
ਲੱਗਦਾ ਕਿ ਉਮਰਾਂ ਜਿਹੜੀਆਂ ਘੱਟ ਨੇ ਲੋਕਾਂ ਦੀਆਂ, ਘੱਟ ਉਮਰਾਂ ਹੋ ਜਾਂਦੀਆਂ, ਕੋਈ ਪੰਜਾਹ 'ਚ ਚਲਾ ਗਿਆ ਜੇ, ਕੋਈ ਸੱਠ 'ਚ, ਕੋਈ ਸੱਤਰ 'ਚ ਚਲਾ ਗਿਆ, ਕਿਹਾ ਜਾਂਦਾ ਕਿ ਉਹ ਇਸ ਕਾਰਨ ਉਹਦੀ ਮੌਤ ਹੋ ਗਈ। ਲੱਗਦਾ ਕਿ ਕਮੀਆਂ ਲੋਕਾਂ ਦੇ ਵਿੱਚ ਹੀ ਨੇ, ਲੋਕ ਆਪਣੇ ਸਰੀਰ ਦਾ ਧਿਆਨ ਨਹੀਂ ਰੱਖਦੇ। ਤੁਹਾਡੀ ਵੀ ਇੰਨੀ ਉਮਰ ਹੈ, ਪਹਿਲਾਂ ਜੇਕਰ ਤੁਸੀਂ ਨਾ ਕੁਝ ਯੋਗਾ ਕਰਦੇ, ਜਿਸ ਤਰੀਕੇ ਦੇ ਇਹ ਹਾਲਾਤ ਨੇ ਫੋਟੋ ਦੇ ਵਿੱਚ, ਮੈਨੂੰ ਨਹੀਂ ਲੱਗਦਾ ਕਿ ਜ਼ਿੰਦਗੀ ਅੱਗੇ ਜੀ ਜਾਣੀ ਸੀ, ਪਰ ਤੁਸੀਂ ਹਿੰਮਤ ਕੀਤੀ, ਹਿੰਮਤ ਦਿਖਾਈ ਤੇ ਅੱਜ ਤੁਸੀਂ ਨੱਬੇ ਸਾਲ ਤੋਂ ਬਾਅਦ ਵੀ ਪੂਰੇ ਫਿੱਟ ਜੇ, ਹੈ ਨਾ?
ਨਹੀਂ, ਇਹ ਨਾ ਕਿ ਆਲਸ ਜਿਹੜਾ ਨਾ, ਇਹ ਸਾਰਾ ਬਿਮਾਰੀ ਦਾ ਘਰ।
ਹੂੰ।
ਜਿਹੜਾ ਸਵੇਰੇ ਆ ਆਖਣ ਦੇ ਸਾਡੇ ਕੋਲ ਉੱਠਿਆ ਨਹੀਂ ਜਾਂਦਾ, ਉਹ ਉੱਠੋ, ਸਵੇਰੇ ਉੱਠੋਗੇ ਨਾ ਤੇ ਤੰਦਰੁਸਤੀ ਆਪਣੇ ਆਪ ਹੀ ਮਿਲੇਗੀ।
ਹੂੰ।
ਸਵੇਰੇ ਉੱਠਣ ਦਾ ਜਿਹੜਾ ਨਾ, ਚਾਰ ਵਜੇ ਉੱਠ ਖਲੋ, ਪੰਜ ਵਜੇ ਉੱਠ ਖਲੋ, ਉੱਠ ਕੇ ਤੇ ਆਪਣਾ ਪੇਟ ਸਾਫ਼ ਕਰੋ, ਪਾਣੀ ਪੂਣੀ ਪੀਓ ਗਰਮ ਅਤੇ ਪੇਟ ਸਾਫ਼ ਕਰਕੇ ਆਪਣਾ ਯੋਗ ਅਭਿਆਸ ਕਰੋ ਅਤੇ ਫਿਰ ਤੁਹਾਡਾ ਵੇਖੋ ਅੱਜ ਕੁ ਹੋਰ ਕੱਲ੍ਹ ਹੋਰ ਵੇ, ਤੁਹਾਡੀ ਲਚਕ ਆਪਣੇ ਆਪ ਬਣੇਗੀ।
ਹੂੰ।
ਹਾਂ,
ਜਦੋਂ ਲੋਕ ਗੱਲਾਂ ਕਰਦੇ ਸੀ, ਕੀ ਕਹਿੰਦੇ ਹੁੰਦੇ ਸੀ ਵੱਧ ਤੋਂ ਵੱਧ?
ਵੱਧ ਤੋਂ ਵੱਧ ਇਹੋ ਆਂਦੇ, ਕੋਈ ਚਾਹੁੰਦਾ ਸੀ ਲੰਘਦਿਆਂ ਜਾਣਾ ਤਾਂ ਆਖਣਾ ਰਾਮਦੇਵ, ਰਾਮਦੇਵ ਆ ਗਿਆ।
ਹਾਂ।
ਕਿਸੇ ਨੇ ਆਖਣਾ ਰਾਮਦੇਵ ਦੀ ਭੈਣ ਹੈ, ਕਿਸੇ ਨੇ ਆਖਣਾ ਕਿ ਇਹ ਯੋਗਾ ਪਾਗਲ ਹੋ ਗਈ ਹੈ। ਆਖਣਾ ਮੈਂ ਆਖਣਾ ਆਖੀ ਜਾਣਾ,
ਜੋ ਆਖਦੇ ਆਖੀ ਜਾਓ।
ਆਖੀ ਜਾਓ, ਮੈਨੂੰ ਕੋਈ ਅਸਰ ਨਹੀਂ।
ਅੱਜ ਅੱਜ ਸਾਰੇ ਕਹਿੰਦੇ ਹੋਣੇ ਨਹੀਂ ਉਹ ਸਹੀ ਸੀ, ਆਪਾਂ ਹੀ ਪਾਗਲ ਸੀ।
ਸਹੀ, ਹਾਂ ਹਾਂ, ਹੁਣ ਜਿਹੜੇ ਨਹੀਂ ਸਨ ਹੁਣ ਸਾਡੇ ਰਾਜ ਕੁਮਾਰ ਆ ਜਿਹੜੇ ਕਰਦੇ ਹਨ, ਉਹ ਆਂਦੇ ਹਨ ਪਾਗਲ ਹੋ ਗਈ।
ਹਾਂ।
ਹੁਣ ਉਹ ਖੁਦ ਆਪੇ ਪਾਗਲ ਹੋਇਆ। ਮਤਲਬ ਉਹ ਜਿੱਥੇ ਵੀ ਜਾਂਦਾ, ਕਈਆਂ ਪੁਲਿਸ ਲਾਈਨਾਂ 'ਚ ਵੀ ਨਾਲ ਮੈਨੂੰ ਹੀ ਖੜਦਾ ਅਤੇ ਯੋਗ ਅਭਿਆਸ ਕਰਾਉਂਦਾ, ਉੱਥੇ ਵੀ ਲੋਕਾਂ ਨੂੰ ਤੰਦਰੁਸਤੀ ਦਿੰਦੇ ਪਏ ਹਾਂ, ਉਹਦੀ ਕਿਰਪਾ।
ਬਦਲ ਕੇ ਰੱਖ ਦਿੱਤਾ ਸਭ ਕੁਝ, ਹੈ ਨਾ? ਅੱਛਾ, ਜਿਸ ਤਰੀਕੇ ਦੇ ਨਾਲ ਇਹ ਤਸਵੀਰ ਜਿਹੜੀ ਸਾਹਮਣੇ ਆਈ, ਜਿਸ ਤਰੀਕੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲਿਆ, ਕਿਤੇ ਨਾ ਕਿਤੇ ਇੱਕ ਵੱਡਾ ਮੈਸੇਜ ਬਣਦਾ ਪੰਜਾਬ ਦੇ ਨੌਜਵਾਨ ਕੁੜੀਆਂ ਮੁੰਡਿਆਂ ਦੇ ਵਾਸਤੇ, ਜਿਹੜੇ ਕਹਿੰਦੇ ਨੇ ਕਿ ਸਾਡੇ ਕੋਲ ਉੱਠਿਆ ਨਹੀਂ ਜਾਂਦਾ, ਅਸੀਂ ਇਹ ਖਾਣਾ ਹੈ, ਇਹ ਸਾਡੇ ਆਪਾਂ ਇਹ ਤੋਂ ਬਿਨਾਂ ਖਾਣ ਤੋਂ ਬਿਨਾਂ ਰਹਿ ਨਹੀਂ ਸਕਦੇ, ਇਸ ਤਰ੍ਹਾਂ ਦੀਆਂ ਭਾਰੀਆਂ ਚੀਜ਼ਾਂ ਖਾਂਦੇ ਨੇ, ਯਾਨੀ ਕਿ ਆਪਣੀ ਜ਼ਿੰਦਗੀ ਨੂੰ ਬਿਲਕੁਲ ਤਬਾਹ ਕਰਨ ਡੇ, ਮਿੱਟੀ ਕਰਨ ਡੇ, ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ?
ਉਹਨਾਂ ਨੂੰ ਇਹ ਵੇ ਕਿ ਜਿਹੜਾ ਅਸੀਂ ਤਲੀਆਂ ਚੀਜ਼ਾਂ ਖਾਂਦੇ ਹਾਂ ਨਾ, ਇਹ ਸਾਨੂੰ ਆਖੀ ਨਾ ਮਤਲਬ ਉਮਰ ਸਾਡੀ ਘੱਟ ਏ, ਇਹ ਉਮਰ ਨਹੀਂ ਪਰਮਾਤਮਾ ਨੇ ਘੱਟ ਲਈ, ਉਹਨਾਂ ਨੇ ਤਾਂ ਚਾਰ ਸੌ ਸਾਲ ਜ਼ਿੰਦਗੀ ਲਿਖੀ। ਅਸੀਂ ਆਪਣਾ ਖਾਣ ਪਾਣ ਜਿਹੜਾ ਨਾ ਸਾਡਾ ਉਹ ਨਹੀਂ ਸਹੀ, ਉਹ ਅਸੀਂ ਜ਼ਿਆਦਾ ਖਾ ਲੈਂਦੇ ਹਾਂ, ਉਹ ਅਸੀਂ ਗਲਤ ਚੀਜ਼ਾਂ ਖਾ ਲੈਂਦੇ ਹਾਂ, ਪਰੌਂਠੀਆਂ ਖਾ ਲੈਂਦੇ ਹਾਂ, ਤਲੀਆਂ ਚੀਜ਼ਾਂ ਖਾ ਲੈਂਦੇ ਹਾਂ, ਉਹਦੇ ਨਾਲ ਸਾਡੀ ਜਿਹੜੀ ਹੈ ਨਾ ਸਰੀਰ ਦੀ ਉਹ ਸਾਨੂੰ ਬਿਮਾਰੀਆਂ ਲਾਉਂਦੀ, ਉਹਦੇ ਨਾਲ ਸਾਡੀ ਉਮਰ ਘੱਟਦੀ।
ਸਰੀਰ ਕੰਡਮ ਕਰ ਲੈਂਦੇ ਆਪਾਂ। ਹੂੰ
ਪਹਿਲਾਂ ਲੋਕੀ ਜਿਹੜੀਆਂ ਬਿਮਾਰੀਆਂ ਘੱਟ ਲੱਗਦੀਆਂ ਹਨ, ਗੋਡੇ ਲੋਕਾਂ ਦੇ ਠੀਕ ਰਹਿੰਦੇ ਆ, ਲੋਕੀ ਪਹਿਲਾਂ ਕਿੰਨਾ ਕੰਮ ਕਰਦੇ ਹਨ। ਹੁਣ ਅਸੀਂ ਆਪੇ, ਮੈਂ ਇੱਥੇ ਕੱਚੇ ਮਕਾਨ ਹਾਂ, ਕਹਾਣੀਆਂ ਕਰਦੀ ਰਹੀ ਹਾਂ, ਫਿਰ ਬਾਲਣ ਰੱਖ ਕੇ ਰੋਟੀਆਂ ਪਕਾਉਂਦੇ ਰਹੇ ਹਾਂ, ਫਿਰ ਥਾਪੀਆਂ ਨਾਲ ਕੱਪੜੇ ਧੋਂਦੇ ਰਹੇ ਹਾਂ ਕਹਾਂ, ਅਤੇ ਉਦੋਂ ਸਾਨੂੰ ਕੋਈ ਬਿਮਾਰੀ ਨਹੀਂ ਸੀ। ਇਹ ਤਾਂ ਮੈਨੂੰ ਰਾਜਕੁਮਾਰ ਆਂਦਾ ਕੰਮ ਹੁਣ ਛੱਡ ਦੇ, ਮੈਂ ਨੌਕਰੀ ਲੱਗ ਗਿਆ। ਅਤੇ ਮੈਂ ਆਖਿਆ ਚਲੋ ਤੂੰ ਆਨਾ ਮੈਂ ਛੱਡ ਦਿੰਦਾ, ਮੈਂ ਜ਼ਰੂਰ ਕਰਨਾ, ਮੈਂ ਜ਼ਰੂਰ ਧੁੱਪ ਸੇਕਣੀ। ਉਹ ਨਾ ਫਿਰ ਮੈਂ ਘਰ ਬਹਿ ਗਈ ਅਤੇ ਵਹੁਟੀਆਂ ਨੇ ਰੋਟੀ ਪਾਣੀ ਬਣਾਉਣੀ, ਕੱਪੜੇ ਧੋਣੇ, ਮੈਂ ਸਿਰਫ ਰੋਟੀ ਖਾਣੀ ਅਤੇ ਲੰਮੇ ਪੈ ਰਹਿਣਾ, ਬਹਿ ਰਹਿਣਾ। ਉਹਦੇ ਨਾਲ ਉਹ ਕਾਰਨ ਮੇਰੀ ਬਿਮਾਰੀਆਂ ਜਿਹੜੀਆਂ ਵਧੀਆਂ। ਜੇ ਮੈਂ ਉਦੋਂ ਵਰਜਿਸ਼ ਨਹੀਂ ਹਾਂ ਕਰਦੀ, ਜਦੋਂ ਸਵਾਮੀ ਜੀ ਦਾ ਮਤਲਬ ਵੇਖਿਆ, ਫਿਰ ਦਿਆ, ਫਿਰ ਉਹਨਾਂ ਦੇ ਯੋਗ ਅਭਿਆਸ ਕਰਨ ਲੱਗੀ ਅਤੇ ਫਿਰ ਮੈਂ ਠੀਕ ਹੋਈ।
ਕੀ ਨਾਮ ਕੀ ਸਵਾਮੀ ਜੀ ਦਾ?
ਸਵਾਮੀ ਦਾ ਰਾਮਦੇਵ।
ਰਾਮਦੇਵ ਜੀ ਨਾ? ਹਾਂ, ਅੱਛਾ, ਰਾਮਦੇਵ ਜੀ।
ਹਾਂਜੀ ਹਾਂ, ਹਾਂਜੀ
ਅੱਛਾ, ਮੈਨੂੰ ਇਹ ਦੱਸੋ, ਸੁਪਨੇ ਕੀ ਲਿੱਤੇ ਹੋਰ, ਕਿਉਂਕਿ ਉਮਰ ਤੇ ਬਹੁਤ ਹੋ ਗਈ ਆ, ਹੁਣ ਸੁਪਨੇ ਅੱਗੇ ਕੀ ਲਿੱਤੇ ਹੋਏ ਆ?
ਹਾਂਜੀ। ਅੱਗੇ ਠੀਕ ਹੈ, ਜੋ ਮਹਾਰਾਜ ਨੇ ਜੋ ਉਹਦੇ ਭਰੋਸੇ ਹੀ ਹੈ ਸਭ ਕੁਛ ਉਹਦਾ।
ਹੂੰ ਇੱਕ ਵਾਰੀ ਸੁਪਨਾ ਹੁੰਦਾ ਨਾ ਕੋਈ ਕਿ ਮੈਂ ਇੱਥੇ ਜਾਣਾ ਹੈ, ਕਿਉਂਕਿ ਆਮ ਬੰਦਾ ਜਿਹੜਾ ਵਾ ਉਹ ਬੜੀ ਸੋਚ ਸਮਝ ਕੇ ਅਗਲਾ ਕਦਮ ਚੁੱਕਦਾ ਹੈ, ਬੰਬੇ ਜਾਣਾ ਜਾਂ ਫਿਰ ਉੱਥੇ ਬਾਲੀਵੁੱਡ ਐਕਟਰਾਂ ਨੂੰ ਮਿਲਣਾ, ਮਿਲ ਕੇ ਉਹਨਾਂ ਉਹਨਾਂ ਨੇ ਤਾਰੀਫਾਂ ਦੇ ਪੁੱਲ ਬੰਨਣੇ, ਇਹ ਬੜੀ ਵੱਡੀ ਗੱਲ ਹੁੰਦੀ ਹੈ। ਸਭ ਕੁਝ ਤਾਂ ਦੇਖ ਲਿੱਤਾ, ਹੋਰ ਅੱਗੇ ਕੀ ਸੋਚਿਆ ਕਿ ਹੁਣ ਕਿੱਥੇ ਜਾਣਾ ਅੱਗੇ?
ਉਹ ਅੱਗੇ ਇੱਕ ਹੁਣ ਫੇਰ ਆਇਆ ਸੀ ਜਿਹੜਾ ਉੱਥੇ ਬੰਬੇ ਵੱਲ ਆ, ਉਹ ਮੈਂ ਉਹਨਾਂ ਘੱਲਿਆ ਸੀ ਕਿ ਸੱਦਣਾ ਸੀ ਉਹਨਾਂ। ਉਹ ਸਾਡੇ ਬੇਟਾ ਮੇਰਾ ਜਿਹੜਾ ਪੋਤਰਾ, ਉਹਨੂੰ ਮਤਲਬ ਉਹਨੇ ਵੇਖਿਆ ਨਹੀਂ ਅਤੇ ਫਿਰ ਬਾਅਦ 'ਚ ਵੇਖਿਆ ਤਾਂ ਉਹਨੇ ਆਖਿਆ ਕਿ ਮੈਂ ਨੂੰ ਮਤਲਬ ਨਹੀਂ ਮੈਂ ਵੇਖਿਆ ਅਤੇ ਨਹੀਂ ਮੈਂ ਹੈਂ।
ਜੀ
ਉਹ ਆਂਦੇ ਹੁਣ ਜਦੋਂ ਕਰਾਂਗੇ ਨਾ ਮਤਲਬ ਤਾਂ ਉਦੋਂ ਤੁਹਾਨੂੰ ਬੁਲਾਵਾਂਗੇ। ਹੈਂ, ਮੈਂ ਕਿਹਾ ਚਲੋ। ਹੁਣ ਇੱਥੇ ਇੱਕ ਕੁੜੀ ਪੋਤਰੀ ਬੱਚੀ ਹੈ ਛੋਟੀ ਜਿਹੀ ਆਂਦੀ ਇੱਕ, ਅਤੇ ਉਹ ਆਂਦੀ ਹੈ ਉੱਥੇ ਜਹਾਜ਼ ਦੇ ਵਿੱਚ ਇੰਨੇ ਜਣੇ ਮਰ ਗਏ ਨੇ ਅਤੇ ਹੁਣ ਮਾਤਾ ਜਾ ਜਾਏਂਗੀ ਯੋਗਾ ਕਰ ਉੱਥੇ, ਹੈਂ, ਜਹਾਜ਼ 'ਤੇ ਨਾ ਨਾ ਬਹੇਂਗੀ।
ਜੀ ਹੂੰ
ਮੈਂ ਕਿਹਾ ਮੈਂ ਬਵਾਂਗੀ, ਬਵਾਂਗੀ ਕਿਉਂ ਨਾ। ਵੇਖੋ ਜਿੱਥੇ ਲਿਖੀ ਹੈ, ਜੋ ਮਹਾਰਾਜ ਨੇ ਲਿਖੀ ਹੈ ਜਿੱਥੇ ਵੀ, ਉਹ ਤਾਂ ਹੋਣਾ ਹੀ ਹੋਣਾ।
ਹੂੰ
ਅਤੇ ਮੈਨੂੰ ਡਰਨ ਦੀ ਕੀ ਲੋੜ ਹੈ? ਜੇ ਜਾਂ ਸੱਦਣ ਤਾਂ ਮੈਂ ਜਾਵਾਂਗੀ।
ਅੱਛਾ, ਯੋਗ ਦੇ ਨਾਲ ਵਾਲਾਂ ਨੂੰ ਫਰਕ ਪੈਂਦਾ, ਕਾਲੇ ਹੁੰਦੇ ਨੇ, ਕਿ ਜਿਹੜੀਆਂ ਹੱਡੀਆਂ ਨੇ ਉਹ ਤੇ ਮਜ਼ਬੂਤ ਹੁੰਦੀਆਂ ਨੇ?
ਹਾਂਜੀ
ਯੋਗ ਦੇ ਨਾਲ ਕੀ ਕੀ ਫਰਕ ਪੈ ਸਕਦਾ ਹੋਰ?
ਹਾਂਜੀ ਹਾਂ। ਇਹ ਜਿਹੜੀ ਕਪਾਲਭਾਤੀ ਹੈ ਨਾ, ਇਹ ਸਾਡੀਆਂ ਹੱਡੀਆਂ ਮ ਨਵੀਆਂ ਬਣਦੀਆਂ ਨੇ, ਪੁਰਾਣੀਆਂ ਖਤਮ ਹੁੰਦੀਆਂ ਜਾਂਦੀਆਂ।
ਹੂੰ
ਜਿਹੜਾ ਅਸੀਂ ਲੋਕ ਇਹ ਕਰਨੇ ਆ ਨਾ, ਇਹਦੇ ਨਾਲ ਸਾਡੇ ਵਾਲ ਜਿਹੜੇ ਨਾ, ਇਹ ਸਾਰੇ ਜਿਹੜੀ ਗੈਸ ਹੁੰਦੀ ਹੈ ਨਾ, ਇਹ ਸਾਡੀ ਜਿਹੜੀ ਹੈ ਨਾ ਮਤਲਬ ਆਕਸੀਜਨ, ਇਹ ਸਾਡੇ ਅੰਦਰ ਜਾਂਦੀ ਹੈ। ਜਦੋਂ ਇਹ ਸਾਡੀਆਂ ਕੱਢ ਦਿੰਦੀ ਹੈ ਗੈਸ, ਉਹ ਫਿਰ ਜਿਹੜੀ ਰੇਸ਼ਾ ਬਲਗਮ ਹੈ ਉਹ ਸਹੀ ਹੋ ਜਾਂਦਾ ਅਤੇ ਉਹ ਆਪਣੇ ਆਪ ਹੀ ਵਾਲ ਕਾਲੇ ਹੁੰਦੇ।
ਹੂੰ ਹੂੰ ਹੂੰ
ਫਿਰ ਉਹ ਅਸੀਂ ਇਹ ਵੀ ਕਰ ਸਕਦੇ ਹਾਂ ਵਾਲ ਕਾਲਿਆਂ ਵਾਸਤੇ, ਪਰ ਮੈਂ ਤਾਂ ਕਰਦੀ ਨਹੀਂ। ਪਰ ਮੈਂ ਜਿਹੜਾ ਇਹ ਕਰਨੀ ਆ ਨਾ, ਇਹ ਫਿਰ ਇਹ ਜਿਹੜਾ ਇਹ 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 ਕਰਨੀ ਆ, ਹਾਂ, ਪੁਆਇੰਟ ਆਪਣੇ ਦਬਾਉਂਦੀ ਹਾਂ, ਫਿਰ ਇੱਥੋਂ ਇਹ ਦਬਾਉਂਦੀ ਹਾਂ, ਉਹਦੇ ਨਾਲ ਫਿਰ ਮੇਰੇ ਵਾਲ ਜਿਹੜੇ ਨਾ, ਮੈਨੂੰ ਆਂਦੀਆਂ ਤੇਰੇ ਅੱਗੇ ਨਾਲੋਂ ਵਾਲ ਕਾਲੇ ਨੇ।
ਪੁਆਇੰਟ ਦਾ ਆਪਣੇ ਸਿਰ ਦੇ। ਅੱਛਾ।
ਅਤੇ ਮੈਂ ਸਰ੍ਹੋਂ ਦਾ, ਅੱਗੇ ਮੈਂ ਸਵਾਮੀ ਜੀ ਦਾ ਤੇਲ ਲਾਉਂਦੀ, ਹੁਣ ਗਰਮੀ ਕਰਕੇ ਨਹੀਂ ਲਾਉਂਦੀ, ਹੁਣ ਲਾਉਂਦੀ ਹਾਂ ਸਰ੍ਹੋਂ ਦਾ।
ਹੂੰ
ਅਤੇ ਉਹ ਤੇਲ ਲਾਉਂਦੀ ਹਾਂ ਅਤੇ ਵਾਲ ਆਂਦੇ ਨੇ ਤੇਰੇ ਅੱਗੇ ਨਾਲੋਂ ਕਾਲੇ ਨੇ, ਅਤੇ ਵੇਖ ਲਓ ਅੱਗੇ ਨਾਲੋਂ।
ਬਿਲਕੁਲ
ਹੈਂ, ਹਾਂ। ਅਤੇ ਇਹ ਵੇ ਕਿ ਜਦੋਂ ਰੇਸ਼ਾ ਬਲਗਮ ਇਹ ਕਰਨੇ ਆ ਨਾ, ਇਹਦੇ ਨਾਲ ਸਹੀ ਹੋ ਜਾਂਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਕਿ ਜੇਕਰ ਅਸੀਂ ਐਕਸਰਸਾਈਜ਼ ਕਰਦੇ ਹਾਂ ਤਾਂ ਆਪਾਂ ਵਾਕਿਆ ਹੀ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹਾਂ। ਜੇਕਰ ਤੁਸੀਂ ਸੋਚਦੇ ਜੇ ਕਿ ਨਹੀਂ, ਮੈਂ ਕੱਲ੍ਹ ਤੋਂ ਸ਼ੁਰੂ ਕਰਾਂਗਾ, ਤਾਂ ਜਦੋਂ ਕੱਲ੍ਹ ਚੜ੍ਹਦਾ ਤਾਂ ਫਿਰ ਕਹਿ ਦਿੰਦਾ ਕਿ ਮੈਂ ਕੱਲ੍ਹ ਤੋਂ ਸ਼ੁਰੂ ਕਰ ਦਾਂਗਾ, ਤਾਂ ਫਿਰ ਸਮਝ ਲਓ ਕਿ ਤੁਹਾਡੀ ਜ਼ਿੰਦਗੀ ਇੱਕ ਜਗ੍ਹਾ 'ਤੇ ਖੜ੍ਹ ਗਈ ਹੈ, ਤੁਸੀਂ ਅਗਾਂਹ ਨਹੀਂ ਵੱਧ ਸਕਦੇ। ਤੇ ਜੇਕਰ ਹਿੰਮਤ ਕਰਦੇ ਹੋ, ਆਲਸ ਨੂੰ ਤਿਆਗਦੇ ਹੋ, ਤਾਂ ਫਿਰ ਇੱਕ ਕਾਮਯਾਬ ਇਨਸਾਨ ਬਣ ਸਕਦੇ ਹੋ। ਕੈਮਰਾ।
ਉੱਠਿਆ ਨਹੀਂ ਜਾਂਦਾ, ਆਖਣ ਦੇ ਸਾਡੇ ਕੋਲ ਉੱਠਿਆ ਨਹੀਂ ਜਾਂਦਾ।
ਜੀ ਜੀ ਉਹ ਆ
ਉਹ ਇੱਕ ਗੱਲ ਹੈ, ਹਾਂ, ਮਨ ਨੂੰ ਮਾਰੋ। ਹੈਂ, ਇਹ ਤੇ ਉੱਠਣ ਨਹੀਂ ਦਿੰਦਾ, ਇਹ ਤੇ ਮਾਰਦਾ ਟਪੋਸੀ ਕਦੇ ਕਿਤੇ ਬਾਂਦਰ ਲੇਖਾ। ਹੈਂ, ਇਹਨੂੰ ਬਸ ਮੰਨੋ।
ਹਾਂ,
ਇਹ ਜਦੋਂ ਯੋਗ ਅਭਿਆਸ ਕਰੋਗੇ, ਤੁਹਾਡਾ ਆਪਣੇ ਆਪ ਹੀ ਉੱਠਣ 'ਤੇ ਦਿਲ ਕਰੇਗਾ। ਜਦੋਂ ਉੱਠੋਗੇ, ਕਰੋਗੇ, ਤੇ ਤੁਹਾਡੀ ਲਚਕ ਬਣੇਗੀ ਸਾਰਾ।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ ਹੈ ਕਿ ਜੇ ਹਿੰਮਤ ਕਰੋਗੇ ਤਾਂ ਸਭ ਕੁਝ ਹੋਏਗਾ। ਇੱਕ ਇਹ ਨਿਊਜ਼ ਕਰਨ ਦਾ ਸਾਡਾ ਕਾਰਨ ਹੀ ਇਹੋ ਹੈ ਕਿ ਤੁਹਾਨੂੰ ਮੈਸੇਜ ਮਿਲੇ, ਜਿਹੜੇ ਹਿੰਮਤਾਂ ਹਾਰ ਕੇ ਬੈਠੇ ਆ ਉਹ ਅਗਾਂਹ ਵਧਣ ਤੇ ਆਪਣੇ ਆਪ ਨੂੰ ਤੰਦਰੁਸਤ ਕਰਨ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ Post Punjabi, Amritsar.
ਜਿਹੜੇ ਵੇਖੋ ਬੇਟਾ।